ਸਾਰੀਆਂ ਕੁੜੀਆਂ ਹੀ ਮਾੜੀਆਂ ਹੁੰਦੀਆਂ ਨੇ। ਇਹ ਤੌਫੀਕ ਬਖਸ਼ੇ ਤਾਂ ਘਰ ਸੋਹਣੇ ਚੱਲੀ ਜਾਂਦੇ ਨੇ, ਜੇ ਇਹ ਤੌਫੀਕ ਨਹੀਂ ਬਖਸ਼ਦੀ ਤਾਂ ਉੱਥੇ ਖਲਾਰੇ ਵੀ ਪੈ ਜਾਂਦੇ ਨੇ। ਬੋਲੀਏ ਸੱਚੇ ਦਰਬਾਰ। ਮੈਂ ਕਹਿੰਦੀ ਹੁੰਦੀ ਹਾਂ ਕਿ ਇੱਕ ਔਰਤ ਹੈ, ਜੇ ਸੂਈ ਬਣ ਜੇ ਤਾਂ ਘਰ ਨੂੰ ਜੋੜ ਦਿੰਦੀ ਹੈ, ਪਰ ਜੇ ਕੈਂਚੀ ਬਣ ਜੇ ਤਾਂ ਉਸ ਘਰ ਦੇ ਚਿਥੜੇ ਉਡਾ ਦਿੰਦੀ ਹੈ, ਖਤਮ ਕਰ ਦਿੰਦੀ ਹੈ ਰਿਸ਼ਤੇ ਨਾਤੇ। ਕਿਉਂ? ਕਿਉਂਕਿ ਵਿਆਹ ਤੋਂ ਪਹਿਲਾਂ ਮਨੋਜ ਕੋਈ ਮੁੰਡਾ ਨਹੀਂ ਕਹਿੰਦਾ ਵੀ ਬੇਬੇ ਬਾਪੂ ਚੱਲੋ ਬਿਰਧ ਆਸ਼ਰਮ, ਪਰ ਜਦੋਂ ਵਿਆਹ ਹੋ ਜਾਂਦਾ ਹੈ ਨਾ, ਇਹ ਸੋਹਣੀਆਂ ਸੋਹਣੀਆਂ ਕੁੜੀਆਂ ਜਦੋਂ ਵਿਆਹ ਕੇ ਲਿਆਉਣੇ ਹੋ ਨਾ, ਫਿਰ ਉਹ ਦਿਮਾਗ ਖਰਾਬ ਕਰਦੀਆਂ। ਕਿਉਂ? ਕਹਿੰਦੀ ਵੀ ਤੂੰ ਇਕੱਲਾ ਰਹਿ ਮੇਰੇ ਨਾਲ, ਤੇਰਾ ਮਾਂ ਨਹੀਂ। ਮੈਂ ਇਹਨੂੰ ਨਹੀਂ ਡਰਾਉਂਦੀ, ਮੈਂ ਸੱਚਾਈ ਪੇਸ਼ ਕਰਦੀ ਹਾਂ। ਮੈਂ ਇਹਨਾਂ ਨਾਲ ਲੜਾਈ ਕਰਨੀ ਹੈ, ਤੋਂ ਬਾਅਦ ਇੱਧਰ ਨੂੰ ਆਉਂਗੀ। ਇਹ ਤੇ ਮੈਂ ਸਮਝਾ ਰਹੀ ਹਾਂ ਕਿ ਕੋਈ ਛੋਟਾ ਭਰਾ ਆ, ਬੱਚਾ ਮੇਰਾ ਉਹ, ਹਨਾ। ਇਹ ਚੀਜ਼ ਹੁੰਦੀ ਹੈ ਹਮੇਸ਼ਾ, ਕਿਉਂਕਿ ਜਦੋਂ ਵਿਆਹ ਹੋ ਜਾਂਦਾ ਉਹਦੀ ਮਾਂ-ਬਾਪ ਨਾਲੋਂ ਮੁੰਡੇ ਅੱਡ ਹੁੰਦੇ ਨੇ, ਨਹੀਂ ਮਾਂ-ਬਾਪ ਦੇ ਨਾਲ ਬੜਾ ਪ੍ਰੇਮ ਹੁੰਦਾ ਮੁੰਡਿਆਂ ਦਾ। ਮੈਂ ਉੱਥੇ ਹੀ ਕਹਿੰਦੀ ਆ ਕਿ ਕਸੂਰਵਾਰ ਹਮੇਸ਼ਾ ਔਰਤ ਹੀ ਹੁੰਦੀ ਹੈ। ਬੋਲੀਏ ਸੱਚੇ ਦਰਬਾਰ ਕੀ। ਮੈਂ ਇੱਕ ਕੁੜੀ ਆ, ਜੇ ਇੱਥੇ ਖੜ ਕੇ ਇਹ ਗੱਲ ਮੁੰਡਾ ਆਖੇ ਸ਼ਾਇਦ ਇਹਨਾਂ ਨੇ ਗੁੱਸਾ ਕਰ ਜਾਣਾ ਹੈ, ਪਰ ਮੈਂ ਵੀ ਇੱਕ ਔਰਤ ਆ, ਮੈਂ ਇੱਕ ਕੁੜੀ ਆ, ਮੈਂ ਇੱਕ ਨੂੰਹ ਆ, ਮੈਂ ਇੱਕ ਧੀ ਆ। ਜੇ ਮੈਂ ਇਹ ਕੀਤਾ ਹੋਊ ਤਾਂ ਇੰਨਾ ਠੋਕ ਕੇ ਨਹੀਂ ਬੋਲ ਸਕਦੀ ਮੈਂ। ਪਰ ਮੈਂ ਕਹਿੰਦੀ ਆ ਕਿ ਦੇਵੀਓ ਕਿਰਪਾ ਰੱਖਿਆ ਕਰੋ, ਘਰਾਂ ਨੂੰ ਤੋੜੋ ਨਾ, ਜੋੜ ਕੇ ਰੱਖੋ, ਕਿਉਂਕਿ ਸੋਹਣੇ ਸੋਹਣੇ ਪੁੱਤਾਂ ਨੂੰ ਜੰਮਣ ਵਾਸਤੇ ਬਹੁਤ ਸੁੱਖਾਂ ਸੁੱਖਦੀਆਂ ਮਾਈਆਂ, ਪਤਾ ਨਹੀਂ ਕਿੰਨੀਆਂ ਸੁੱਖਾਂ ਸੁੱਖ ਕੇ ਪੁੱਤ ਮਾਂ ਬਖਸ਼ਦੀ ਹੈ ਤੇ ਤੁਹਾਡੀ ਝੋਲੀ ਪਾ ਕੇ ਮਾਵਾਂ ਖਾਲੀ ਹੋ ਕੇ ਸਾਈਡ ਹੋ ਕੇ ਬਹਿ ਜਾਂਦੀਆਂ। ਬੋਲੀਏ ਸੱਚੇ ਦਰਬਾਰ ਕੀ। ਹੁਣ ਮੈਂ ਉਸ ਧੀ ਲਈ ਵੀ ਹਾਜ਼ਰੀ ਲਾਉਣੀ ਹੁੰਦੀ ਆ, ਇਹਨਾਂ ਬੇਟੀਆਂ ਲਈ। ਮੈਨੂੰ ਵੀਰ ਨੇ ਹੁਕਮ ਕੀਤਾ ਸੀ, ਸਾਰੀ ਹਾਂਜੀ ਸੁਣਨ ਵਾਲੀ ਭੇਟਾ। ਆਓ ਫਿਰ, ਇੱਕ ਧੀ ਆਪਣੇ ਬਾਪ ਨੂੰ ਕਹਿੰਦੀ ਹੈ ਕਿ ਜਦੋਂ ਮੇਰਾ ਆਉਣ ਹੋਇਆ ਤੇਰੀਆਂ ਅੱਖਾਂ ਨਮ ਸੀ, ਪਰ ਜਦੋਂ ਵੀਰ ਦਾ ਆਉਣ ਦਾ ਵੇਲਾ ਹੋਇਆ ਉਦੋਂ ਤੱਕ ਗੁੜ ਵੀ ਵੰਡਿਆ, ਤੈਂ ਲੋਹੜੀਆਂ ਵੀ ਮਨਾਈਆਂ, ਤੈਂ ਡੀਜੇ ਵੀ ਲਾਏ। ਦੋ ਮਿੰਟ ਲਈ ਬਹਿ ਜਾਓ। ਕੀ ਕਹਿਣਾ? ਉਤਰ ਜਾਂਦੀਆਂ ਗਊ ਗਰੀਬ ਧੀਆਂ, ਕਿ ਜਿਹਦੇ ਲੜ ਲਾ ਕੇ ਮਾਪੇ ਤੋਰ ਦਿੰਦੇ ਤੋਰ ਦਿੰਦੇ। ਪਰ ਅੱਜ ਕੱਲ੍ਹ ਇਹ ਨਹੀਂ ਰਹਿ ਗਿਆ। ਅੱਜ ਕੱਲ੍ਹ ਸਾਡੀਆਂ ਕੁੜੀਆਂ ਕਹਿੰਦੀਆਂ ਟੈਨਸ਼ਨ ਨਾ ਲਓ, ਵਰ ਅਸੀਂ ਆਪੇ ਲੱਭ ਲਾਂਗੇ। ਸਾਨੂੰ ਲੱਗਦਾ ਅਸੀਂ ਅਮੀਰ ਹੋ ਗਏ, ਅਸੀਂ ਫਾਰਵਰਡ ਹੋ ਗਏ, ਪਰ ਮੈਂ ਕਹਿੰਦੀ ਹੁੰਦੀ ਹਾਂ ਅਸੀਂ ਵੱਡੇ ਨਹੀਂ ਹੋ ਗਏ, ਅਸੀਂ ਅਮੀਰ ਨਹੀਂ ਹੋ ਗਏ, ਅਸੀਂ ਹਾਈ ਫਾਈ ਨਹੀਂ ਹੋ ਗਏ, ਸਾਡਾ ਬੇੜਾ ਗਰਕ ਗਿਆ।
ਸਾਡੇ ਪਿਓ ਦੀ ਪੱਗ ਤੇ ਮਾਂ ਦੀ ਚੁੰਨੀ ਦੀ ਲੱਜ ਹੈ ਜਿਹੜੀ, ਉਹਨੂੰ ਅਸੀਂ ਰੋਲ ਕੇ ਫੇਰ ਜਾ ਕੇ ਕਿਤੇ ਮੁੰਡਾ ਪਸੰਦ ਕਰਦੇ ਆ, ਨਹੀਂ ਤੇ ਇਹ ਕੰਮ ਸਾਡੇ ਮਾਂ-ਬਾਪ ਦਾ ਹੀ ਹੋਇਆ ਕਰਦਾ। ਸਾਡੀਆਂ ਮਾਵਾਂ, ਸਾਡੀਆਂ ਭੂਆ, ਸਾਡੀਆਂ ਮਾਮੀਆਂ, ਮਾਸੀਆਂ ਜਿਹੜੀਆਂ ਆਈਆਂ ਤੇ ਗਈਆਂ ਨੇ ਨਾ, ਉਹ ਆਪਣੇ ਬਾਪੂ ਦੇ ਕਹਿਣ ਤੇ ਗਈਆਂ ਨੇ। ਔਰ ਸਫਲ ਵੀ ਉਹੀ ਹੁੰਦਾ ਜੋ ਮਾਂ-ਬਾਪ ਕਰਕੇ ਦਿੰਦਾ ਹੈ। ਮਾਫੀ ਚਾਹੁੰਦੀ ਹਾਂ ਜੇ ਕਿਸੇ ਵੀ ਕੁੜੀ ਨੂੰ ਬੁਰਾ ਲੱਗੇ, ਪਰ ਮੈਂ ਗੱਲ ਉਹੀ ਕਹਿਣਾ ਚਾਹੁੰਦੀ ਹਾਂ ਜੋ ਸੱਚ ਹੈ। ਇਹ ਜਿਹੜੀਆਂ ਸਰਦਾਰੀਆਂ ਨੇ ਨਾ, ਇਹਨਾਂ ਨੂੰ ਕਾਇਮ ਵੀ ਅਸੀਂ ਰੱਖਦੇ ਹਾਂ ਤੇ ਪੈਰਾਂ 'ਚ ਪੱਗ ਵੀ ਅਸੀਂ ਬਾਪੂ ਦੀ, ਅਸੀਂ ਕੁੜੀਆਂ ਹੀ ਰੋਲਦੇ ਆ। ਦੱਸੋ ਕਿੱਥੇ ਮੁੰਡੇ ਰੋਲਦੇ ਆ? ਮੁੰਡਿਆਂ ਨੂੰ ਤਾਂ ਕੁਝ ਕਿਹਾ ਹੀ ਨਹੀਂ ਜਾਂਦਾ। ਜੇ ਕਿਸੇ ਨਾਲ ਹੋਟਲ 'ਚ ਬਹਿ ਕੇ ਚਾਹ ਪੀਵਾਂਗੇ ਨਾ, ਤਾਂ ਸਾਡਾ ਵੀਰਾ ਬਾਹਰ ਨਹੀਂ ਨਿਕਲ ਸਕਦਾ, ਸਾਡਾ ਬਾਪੂ ਹਿੱਕ ਠੋਕ ਕੇ ਬਾਹਰ ਨਹੀਂ ਖੜ ਸਕਦਾ। ਸੋ ਆਪਣੇ ਆਪ ਨੂੰ ਕੱਜ ਕੇ ਕਹਿੰਦੇ, ਪੁੱਤ ਭੀਖ 'ਚ ਮੰਗਦੇ ਹੋ ਤੁਸੀਂ, ਮਾਂ ਮੈਨੂੰ ਇੱਕ ਲਾਲ ਦੇ ਦੇ, ਪਰ ਇੱਕ ਧੀ ਹੈ ਜਿਹੜੀ ਉਹ ਪ੍ਰਸ਼ਾਦ ਦੇ ਰੂਪ 'ਚ ਮਿਲਦੀ ਹੈ ਤੇ ਪ੍ਰਸ਼ਾਦ ਨੂੰ ਹਮੇਸ਼ਾ ਢੱਕ ਕੇ ਰੱਖਣਾ ਚਾਹੀਦਾ ਆ। ਜੈਕਾਰਾ ਸ਼ੇਰਾਂ ਵਾਲੀ।
ਬੋਲ ਸਾਚੇ ਦਰਬਾਰ ਕੀ।
ਕਿ ਤੁਰ ਜਾਂਦੀਆਂ ਗਊ ਗਰੀਬ ਧੀਆਂ, ਹੋ ਜੀ ਦੇ ਲੜ ਲਾ ਕੇ ਮਾਪੇ ਤੋਰ ਦਿੰਦੇ, ਵਿਛੜ ਜਾਂਦੀਆਂ ਭਰੇ ਪਰਿਵਾਰ ਵਿੱਚੋਂ, ਤੇ ਮਾਪੇ ਹੰਝੂ ਛਲਕਾ ਕੇ ਤੋਰ ਦਿੰਦੇ। ਹੋ ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਤੇਲ ਬੂਹੇ ਚੋਇਆ ਬਾਬਲਾ। ਵੇ ਅਸੀਂ ਜੰਮੀਆਂ ਤੇ ਗੁੜ ਵੀ ਨੀ ਵੰਡਿਆ, ਵੇ ਆਹੀ ਤੋਂ ਕਿਉਂ ਰੋਇਆ ਬਾਬਲਾ। ਆਓ ਮਿੱਠੀ ਮਿੱਠੀ ਤਾੜੀ ਨਾਲ ਇੱਕ ਹਾਜ਼ਰੀ ਲਾਈਏ ਧੀਆਂ ਦੇ ਨਾਂ ਦੀ, ਫਿਰ ਨਾਲ ਨਾਲ ਮੈਂ ਤੁਹਾਨੂੰ ਦੋ ਚੀਜ਼ਾਂ ਸੁਣਾਉਂਗੀ, ਉੱਥੇ ਲੈ ਕੇ ਆਉਂਗੀ ਜਿੱਥੇ ਮੈਂ ਲੇਡੀਜ਼ ਨਾਲ ਲੜਾਈ ਕਰਕੇ ਹਟੀ ਆ। ਕੀ ਆ ਆ ਜਾਂਦੇ ਮਿੱਠੀ ਮਿੱਠੀ ਤਾੜੀ ਦੇ ਨਾਲ ਆਓ। ਹੋ ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਤੇਲ ਬੂਹੇ ਚੋਇਆ ਬਾਬਲਾ, ਚੋਇਆ ਬਾਬਲਾ, ਚੋਇਆ ਬਾਬਲਾ। ਅਸੀਂ ਜੰਮੀਆਂ ਓਏ ਜੰਮੀਆਂ ਵੇ ਜੰਮੀਆਂ ਤੇ ਗੁੜ ਵੀ ਨੀ ਵੰਡਿਆ, ਵਿਆਹੀ ਤੋਂ ਕਿਉਂ ਰੋਇਆ ਬਾਬਲਾ। ਵੇ ਧੀਆਂ ਵਿਆਹ ਹੀ ਤੋਂ ਕਿਉਂ ਰੋਇਆ ਬਾਬਲਾ, ਵਿਆਹੀ ਤੋਂ ਕਿਉਂ ਰੋਇਆ ਬਾਬਲਾ,
ਵਿਆਹੀ ਤੋਂ ਕਿਉਂ ਰੋਇਆ ਬਾਬਲਾ, ਵਿਆਹੀ ਤੋਂ ਕਿਉਂ ਰੋਇਆ ਬਾਬਲਾ।
ਹੋ ਕਾਹਤੋਂ ਜਾਣਦੇ ਨੇ ਚੰਦਰੇ ਸਮਾਜ ਵਿੱਚ ਗੱਡੇ ਜਿੰਨਾ ਭਾਰ ਧੀਆਂ ਨੂੰ, ਗੱਲ ਛੱਡ ਦੇ ਪੜ੍ਹਾਉਣ ਤੇ ਲਿਖਾਉਣ ਦੀ, ਨਾ ਦੇਣ ਦੀ ਨਾ ਪਿਆਰ ਧੀਆਂ ਨੂੰ।
ਭਾਰ ਧੀਆਂ ਨੂੰ। ਗੱਲ ਛੱਡ ਦੇ ਪੜ੍ਹਾਉਣ ਤੇ ਲਿਖਾਉਣ ਦੀ, ਨਾ ਦੇਣ ਦੀ ਨਾ ਪਿਆਰ ਧੀਆਂ ਨੂੰ।
ਹੋ ਪੁੱਤ ਜੰਮਦਾ ਤੇ ਲੱਡੂ ਸਾਰੇ ਵੰਡਦੇ, ਮੁੰਡਾ ਜੰਮਦਾ ਤੇ ਲੱਡੂ ਵੇ ਪੁੱਤ ਜੰਮਦਾ ਤੇ ਲੱਡੂ ਸਾਰੇ ਵੰਡਦੇ,
ਸਾਰੇ ਵੰਡਦੇ, ਜੰਮਦਾ ਤੇ ਲੱਡੂ ਸਾਰੇ ਵੰਡਦੇ।
ਧੀਆਂ ਕੀ ਦੱਸ ਹੋਇਆ ਬਾਬਲਾ,
ਹੋਇਆ ਬਾਬਲਾ, ਹੋਇਆ ਬਾਬਲਾ।
ਵੇ ਅਸੀਂ ਜੰਮਿਆਂ ਤੇ ਗੁੜ ਵੀ ਨੀ ਵੰਡਿਆ, ਵਿਆਹੀ ਤੋਂ ਕਿਉਂ ਰੋਇਆ ਬਾਬਲਾ। ਵੇ ਧੀਆਂ
ਜੰਮੀਆਂ ਤੇ ਗੁੜ ਵੀ ਨੀ ਵੰਡਿਆ, ਵਿਆਹੀ ਤੋਂ ਕਰਾਇਆ ਬਾਬਲਾ।
ਤੇ ਜਦੋਂ ਧੀ ਦਾ ਵਿਆਹ ਹੁੰਦਾ।